ਜਿਹੜਾ ਆਪਣਾ ਭਾਰਤ ਦੇਸ਼ ਹੈ, ਸਭ ਤੋਂ ਵੱਡਾ ਪਸ਼ੂ ਪਾਲਕ ਦੇਸ਼ ਹੈ, ਪਰ ਇਹਦੇ ਵਿੱਚ ਜਿਹੜੀ ਪਸ਼ੂਆਂ ਦੇ ਵਿੱਚ ਕਾਫੀ ਤਰ੍ਹਾਂ ਦੇ ਰੋਗ ਪਾਏ ਜਾਂਦੇ ਹਨ, ਜੋ ਕਿ ਆਪਾਂ ਆਧੁਨਿਕ ਦਵਾਈਆਂ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੀ ਆਪਣੀ ਆਧੁਨਿਕ ਫੈਸਿਲਿਟੀਜ਼ ਨੇ, ਉਹ ਬਹੁਤ ਘੱਟ ਨੇ। ਅੱਜ ਕੱਲ੍ਹ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਆਪਾਂ ਰਿਵਾਇਤੀ ਢੰਗ ਨਾਲ ਜਿਹੜੇ ਆਪਣੇ ਅਵੇਲੇਬਲ, ਫਰੀਲੀ ਅਵੇਲੇਬਲ ਪਲਾਂਟਸ ਜਾਂ ਜੜੀ ਬੂਟੀਆਂ ਨੇ, ਉਹਨਾਂ ਦੀ ਵਰਤੋਂ ਕਰਕੇ ਆਪਾਂ ਆਪਣੇ ਪਸ਼ੂ ਧਨ ਦੀ ਜਾਨ ਨੂੰ ਜਾਂ ਉਹਨਾਂ ਦੇ ਰੋਗਾਂ ਨੂੰ ਹੱਲ ਕਰ ਸਕੀਏ। ਇਹਦੀ ਜੜ੍ਹਾਂ ਕਾਫੀ ਲਾਹੇਵੰਦ ਹੁੰਦੀਆਂ, ਕਾਫੀ ਬੈਨੀਫੀਸ਼ੀਅਲ ਹੁੰਦੀਆਂ ਹਨ, ਜੋ ਕਿ ਆਪਾਂ ਨੂੰ ਜਿਹੜਾ ਜਾਨਵਰ ਦੇ ਸਭ ਤੋਂ ਜਿਹੜੇ ਦੁਧਾਰੂ ਪਸ਼ੂ ਹੁੰਦੇ ਹਨ, ਆਪਾਂ ਉਹਨਾਂ ਨੂੰ ਦੁੱਧ ਪੈਦਾਵਾਰ ਕਰਨ ਦੇ ਵਿੱਚ ਵਧਾਉਣ ਦੇ ਵਿੱਚ ਵਰਤੀਆਂ ਜਾਂਦੀਆਂ ਹਨ। ਜੇ ਆਪਾਂ 10 ਗ੍ਰਾਮ ਕਲੌਂਜੀ ਦੇ ਬੀਜਾਂ ਦਾ ਪਾਊਡਰ ਅਤੇ 10 ਗ੍ਰਾਮ ਆਪਾਂ ਅਸ਼ਵਗੰਧਾ ਦੀ ਜੜ੍ਹਾਂ ਦਾ ਪਾਊਡਰ ਮਿਲਾ ਕੇ ਆਪਾਂ ਦਿਨ ਦੇ ਵਿੱਚ ਦੋ ਵਾਰੀ ਆਪਣੇ ਜਾਨਵਰਾਂ ਨੂੰ ਦਿੰਦੇ ਹਾਂ, ਤਾਂ ਕਾਫੀ ਹੱਦ ਤੱਕ ਆਪਾਂ ਕੁਛ ਦਿਨਾਂ 'ਚ ਉਹਨਾਂ ਦੀ ਦੁੱਧ ਦੀ ਪੈਦਾਵਾਰ ਦੀ ਸਮੱਸਿਆ ਵਧਾ ਸਕਦੇ ਹਾਂ। ਅਤੇ ਫਲੂ ਹੋ ਗਿਆ, ਖਾਂਸੀ ਜ਼ੁਕਾਮ ਹੋ ਗਿਆ, ਜਾਂ ਜਾਨਵਰਾਂ ਦੇ ਵਿੱਚ ਆਪਣੇ ਲੇਵੇ ਦੀ ਸੋਜ ਹੋ ਜਾਂਦੀ ਹੈ, ਮਸਟਾਈਟਸ, ਉਹਦੇ 'ਚ ਵੀ ਆਪਾਂ ਜੇ ਇਹਦੇ ਪੱਤਿਆਂ ਦਾ ਪੇਸਟ ਆਪਾਂ ਉਹਨਾਂ ਦੇ ਲੇਵੇ 'ਤੇ ਲਗਾ ਦਈਏ ਤਾਂ ਆਪਾਂ ਉਸ ਬਿਮਾਰੀ ਤੋਂ ਵੀ ਬਚ ਸਕਦੇ ਹਾਂ। ਜਾਂ ਇਹਦਾ ਪੌਦਾ ਮੂੰਹ ਖੁਰ ਦੀ ਬਿਮਾਰੀ ਦੇ ਵਿੱਚ ਵੀ ਜੇ ਆਪਾਂ ਇਹਦੀ ਜੜ੍ਹਾਂ ਪੀਸ ਕੇ ਜਾਂ ਜੜ੍ਹਾਂ ਆਪਣੇ ਜਾਨਵਰ ਦੇ ਚਾਰੇ ਦੇ ਵਿੱਚ ਯੂਜ਼ ਕਰੀਏ ਤਾਂ ਕਈ ਮੂੰਹ ਖੁਰ ਦੀ ਬਿਮਾਰੀ ਦਾ ਵੀ ਆਪਾਂ ਕੁਛ ਹੱਦ ਤੱਕ ਸਮਾਧਾਨ ਲੱਭ ਸਕਦੇ ਹਾਂ। ਇਹਦੀ ਵੀ ਆਪਾਂ ਜਿਹੜੀ ਜੜ੍ਹਾਂ ਨੇ, ਜੇ ਆਪਾਂ ਜਾਂ ਪੀਸ ਕੇ 20 ਗ੍ਰਾਮ ਜੜ੍ਹਾਂ ਦਾ ਪਾਊਡਰ ਆਪਣੇ ਜਾਨਵਰ ਨੂੰ ਦੋ ਵਾਰੀ ਉਹਦੇ ਚਾਰੇ ਦੇ ਵਿੱਚ ਪਾ ਕੇ ਦਿੰਦੇ ਹਾਂ, ਤਾਂ ਆਪਾਂ 4-5 ਦਿਨਾਂ 'ਚ ਆਪਣੇ ਦੁੱਧ ਦੀ ਪੈਦਾਵਾਰ, ਜਾਨਵਰ ਦੀ ਦੁੱਧ ਦੀ ਪੈਦਾਵਾਰ ਦੇ ਵਿੱਚ ਫਰਕ ਦੇਖ ਸਕਦੇ ਹਾਂ। ਜਿਵੇਂ ਦਮਾ ਹੋ ਜਾਂਦਾ, ਅਸਥਮਾ ਦੀ ਪ੍ਰੋਬਲਮ ਜਿਹਨੂੰ ਕਹਿੰਦੇ ਆ, ਤਾਂ ਸਾਹ ਨਹੀਂ ਆਉਂਦਾ, ਉਹਦੇ 'ਚ ਵੀ ਜੇ ਆਪਾਂ ਇਹਦੇ ਪੱਤੇ ਜਾਂ ਜੜ੍ਹਾਂ ਪੀਸ ਕੇ ਆਪਣੇ ਜਾਨਵਰ ਨੂੰ ਖਵਾ ਦਈਏ ਤਾਂ ਆਪਾਂ ਉਸ ਦਮੇ ਤੋਂ ਵੀ ਸਮਾਧਾਨ ਕਰ ਸਕਦੇ ਹਾਂ ਦਮੇ ਦਾ ਵੀ। ਮੱਖੀ ਮੱਛਰ ਭਜਾਉਣ 'ਚ ਬਹੁਤ ਕੰਮ ਆਉਂਦਾ। ਜਿਵੇਂ ਹੁਣ ਗਰਮੀ ਦਾ ਸੀਜ਼ਨ ਆ ਰਿਹਾ ਤਾਂ ਮੱਖੀ ਮੱਛਰ ਬਹੁਤ ਤੰਗ ਕਰਨਗੇ ਆਪਣੇ ਜਾਨਵਰਾਂ ਨੂੰ, ਅਤੇ ਉਹਨਾਂ ਦੇ ਜਿਹੜੇ ਸ਼ੈੱਡਾਂ ਦੇ ਆਲੇ ਦੁਆਲੇ ਜੇ ਆਪਾਂ ਲੈਮਨ ਗ੍ਰਾਸ ਲਗਾ ਦਈਏ ਤਾਂ ਉਹ ਉਸ ਤੋਂ ਵੀ ਆਪਾਂ ਬਚ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਕਿਸਾਨਾਂ ਦੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਦੀ ਗੱਲ ਹੈ, ਜਿੱਥੇ ਕਿ ਉਹਨਾਂ ਦੇ ਜਾਨਵਰਾਂ ਦਾ ਇਲਾਜ ਅਕਸਰ ਕਿਸਾਨ ਅੰਗਰੇਜ਼ੀ ਦਵਾਈਆਂ ਰਾਹੀਂ ਕਰਦੇ ਨੇ। ਅੱਜ ਤੁਹਾਨੂੰ ਇੱਕ ਅਸੀਂ GADVASU ਦੇ ਵਿੱਚ ਇੱਕ ਇਹੋ ਜਿਹੇ ਡਿਪਾਰਟਮੈਂਟ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਉਹਨਾਂ ਦੇ ਜਾਨਵਰਾਂ ਦਾ ਇਲਾਜ ਇੱਕ ਆਯੁਰਵੈਦਿਕ ਤਰੀਕਿਆਂ ਰਾਹੀਂ, ਜੜੀ ਬੂਟੀਆਂ ਰਾਹੀਂ ਵੀ ਹੁੰਦਾ ਹੈ। ਗੱਲ ਕਰਦੇ ਹਾਂ ਡਾਕਟਰ ਸਲੋਨੀ ਸਿੰਗਲਾ ਜੀ ਦੇ ਨਾਲ, ਉਹ ਸਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਣਗੇ ਕਿਹੜੀਆਂ-ਕਿਹੜੀਆਂ ਬੂਟੀਆਂ ਕਿਹੜੇ-ਕਿਹੜੀਆਂ ਪ੍ਰੋਬਲਮ ਦਾ, ਜਾਨਵਰਾਂ ਦੀਆਂ ਬਿਮਾਰੀਆਂ ਦਾ ਹੱਲ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਲਾਭਦਾਇਕ ਨੇ। ਅੱਜ ਅਸੀਂ ਖੜ੍ਹੇ ਹਾਂ GADVASU, ਸਾਡੇ ਨਾਲ ਨੇ ਸਲੋਨੀ ਸਿੰਗਲਾ ਜੀ, ਜੋ ਕਿ ਇੱਥੇ ਦੇ ਅਸਿਸਟੈਂਟ ਪ੍ਰੋਫੈਸਰ ਵੀ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਪਿੱਛੇ ਜੋ ਜੜੀ ਬੂਟੀਆਂ ਨੇ, ਇਹ ਜਾਨਵਰਾਂ ਦੇ ਇਲਾਜ ਵਿੱਚ ਕਿਸ ਤਰ੍ਹਾਂ ਲਾਹੇਵੰਦ ਨੇ। ਉਹਨਾਂ ਨਾਲ ਡਿਟੇਲ ਦੇ ਵਿੱਚ ਇਸ ਦੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਸਭ ਤੋਂ ਪਹਿਲਾਂ ਇਹ ਦੱਸੋ ਵੀ ਪਹਿਲਾਂ ਤਾਂ ਸੁਣਿਆ ਗਿਆ ਸੀਗਾ ਵੀ ਜਾਨਵਰਾਂ ਦਾ ਜੋ ਇਲਾਜ ਹੈਗਾ ਆ, ਉਹ ਇੱਕ ਅੰਗਰੇਜ਼ੀ ਦਵਾਈਆਂ ਨਾਲ ਕੀਤਾ ਜਾਂਦਾ ਸੀਗਾ। ਆ ਇੱਕ ਜਿਹੜਾ ਇੱਕ ਇੱਥੇ ਜੜੀ ਬੂਟੀਆਂ ਲੱਗੀਆਂ ਹੋਈਆਂ ਨੇ, ਇਹ ਆਯੁਰਵੈਦਿਕ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਵੀ ਇਹਨਾਂ ਦੇ ਨਾਲ ਵੀ ਉਹਨਾਂ ਦਾ ਇਲਾਜ ਕੀਤਾ ਜਾ ਸਕਦਾ ਹੈਗਾ?
ਹਾਂਜੀ, ਸ਼ੁਕਰੀਆ ਜੀ। ਮੈਂ ਡਾਕਟਰ ਸਲੋਨੀ ਸਿੰਗਲਾ, ਇੱਥੇ ਅਸਿਸਟੈਂਟ ਪ੍ਰੋਫੈਸਰ ਦੇ ਰੂਪ ਦੇ ਵਿੱਚ ਕਾਰਜਕਰਤਾ। ਇਹ ਆਪਣਾ Guru Angad Dev and veterinary science university the veterinary ਫਾਰਮਾਕੋਲੋਜੀ ਅਤੇ ਟੌਕਸੀਕੋਲੋਜੀ ਵਿਭਾਗ ਹੈ। ਇੱਥੇ ਅਸੀਂ ਇੱਕ ਮੈਡੀਸਨਲ ਪਲਾਂਟਸ ਦਾ ਹੀ ਪ੍ਰਦਰਸ਼ਨੀ ਖੇਤਰ ਲਗਾਇਆ ਹੋਇਆ, ਜਿਹਦੇ 'ਚ ਆਪਾਂ ਕਾਫੀ 50 ਕਿਸਮ ਦੇ ਬੂਟੇ ਲਗਾਏ ਹੋਏ ਹਨ, ਜਿਨ੍ਹਾਂ ਨਾਲ ਆਪਾਂ ਦੱਸਦੇ ਹਾਂ ਫਾਰਮਰਸ ਨੂੰ ਕਿ ਜੇ ਆਪਾਂ ਦੇਸੀ ਇਲਾਜ ਕਰਕੇ ਆਪਣੇ ਜਾਨਵਰਾਂ ਦਾ ਇਲਾਜ ਕਰ ਸਕਦੇ ਹਾਂ, ਜੋ ਕਿ ਆਪਾਂ ਨੂੰ ਸਸਤਾ ਵੀ ਪਊਗਾ ਅਤੇ ਉਸ ਦਾ ਘੱਟ ਸਾਈਡ ਇਫੈਕਟਸ ਹੁੰਦੇ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਆਪਣਾ ਭਾਰਤ ਦੇਸ਼ ਹੈ, ਸਭ ਤੋਂ ਵੱਡਾ ਪਸ਼ੂ ਪਾਲਕ ਦੇਸ਼ ਹੈ, ਪਰ ਇਹਦੇ ਵਿੱਚ ਜਿਹੜੀ ਪਸ਼ੂਆਂ ਦੇ ਵਿੱਚ ਕਾਫੀ ਤਰ੍ਹਾਂ ਦੇ ਰੋਗ ਪਾਏ ਜਾਂਦੇ ਹਨ, ਜੋ ਕਿ ਆਪਾਂ ਆਧੁਨਿਕ ਦਵਾਈਆਂ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੀ ਆਪਣੀ ਆਧੁਨਿਕ ਫੈਸਿਲਿਟੀਜ਼ ਨੇ, ਉਹ ਬਹੁਤ ਘੱਟ ਨੇ ਅਤੇ ਇਹਦਾ ਬਹੁਤ ਜ਼ਿਆਦਾ ਖਰਚਾ ਵੀ ਆਉਂਦਾ ਅਤੇ ਇਹਦੇ ਸਾਈਡ ਇਫੈਕਟਸ ਵੀ ਬਹੁਤ ਜ਼ਿਆਦਾ ਹੁੰਦੇ ਆ। ਤਾਂ ਅੱਜ ਕੱਲ੍ਹ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਆਪਾਂ ਰਵਾਇਤੀ ਢੰਗ ਨਾਲ ਜਿਹੜੇ ਆਪਣੇ ਫਰੀਲੀ ਅਵੇਲੇਬਲ ਪਲਾਂਟਸ ਜਾਂ ਜੜੀ ਬੂਟੀਆਂ ਨੇ, ਉਹਨਾਂ ਦੀ ਵਰਤੋਂ ਕਰਕੇ ਆਪਾਂ ਆਪਣੇ ਪਸ਼ੂ ਧਨ ਦੀ ਜਾਨ ਨੂੰ ਜਾਂ ਉਹਨਾਂ ਦੇ ਰੋਗਾਂ ਨੂੰ ਹੱਲ ਕਰ ਸਕੀਏ।
ਜਿਹੜੇ ਸਾਡੇ ਪਿੱਛੇ ਇਸ ਟਾਈਮ ਜਿਹੜੇ ਆਹ ਬੂਟੇ ਲੱਗੇ ਹੋਏ ਨੇ, ਇਹਨਾਂ ਦੇ ਬਾਰੇ ਕੁਝ ਡਿਟੇਲ ਵਿੱਚ ਦੱਸੋ, ਇਹ ਕਿਸ ਬਿਮਾਰੀ ਦੇ ਲਈ ਜੋ ਰੋਕਥਾਮ ਕਰਦੇ ਨੇ ਔਰ ਕਿਹੜੇ ਬੂਟੇ ਦਾ ਕੀ ਨਾਮ ਹੈ?
ਹਾਂਜੀ, ਸਾਡੇ ਕੋਲ ਇੱਥੇ 50 ਕਿਸਮ ਦੇ ਬੂਟੇ ਲੱਗੇ ਹੋਏ ਹਨ। ਸਭ ਤੋਂ ਵਧੀਆ ਬੂਟਾ ਜਿਹੜਾ ਆਪਾਂ ਤੁਹਾਨੂੰ ਦੱਸ ਸਕਦੇ ਹਾਂ, ਉਹ ਆਹ ਅਸ਼ਵਗੰਧਾ ਦਾ ਬੂਟਾ ਹੈ। ਇਹ ਆਮ ਹੀ ਆਪਾਂ ਆਪਣੇ ਪਿੰਡਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਲਗਾ ਸਕਦੇ ਹਾਂ। ਇਸ ਜਿਹੜਾ ਬੂਟਾ ਹੈ, ਇਹਦੀ ਆਪਾਂ ਜੜ੍ਹਾਂ ਕੰਮ ਦੇ ਵਿੱਚ ਲਿਆਉਂਦੇ ਹਾਂ। ਇਹਦੀ ਜੜ੍ਹਾਂ ਕਾਫੀ ਲਾਹੇਵੰਦ ਹੁੰਦੀਆਂ, ਕਾਫੀ ਬੈਨੀਫਿਸ਼ੀਅਲ ਹੁੰਦੀਆਂ ਹਨ, ਜੋ ਕਿ ਆਪਾਂ ਨੂੰ ਜਿਹੜਾ ਜਾਨਵਰ ਦੇ ਸਭ ਤੋਂ ਜਿਹੜੇ ਦੁਧਾਰੂ ਪਸ਼ੂ ਹੁੰਦੇ ਹਨ, ਆਪਾਂ ਉਹਨਾਂ ਨੂੰ ਦੁੱਧ ਪੈਦਾਵਾਰ ਕਰਨ ਦੇ ਵਿੱਚ ਵਧਾਉਣ ਦੇ ਵਿੱਚ ਵਰਤੀਆਂ ਜਾਂਦੀਆਂ ਹਨ। ਜੇ ਆਪਾਂ 10 ਗ੍ਰਾਮ ਕਲੌਂਜੀ ਦੇ ਬੀਜਾਂ ਦਾ ਪਾਊਡਰ ਅਤੇ 10 ਗ੍ਰਾਮ ਆਪਾਂ ਆਹ ਅਸ਼ਵਗੰਧਾ ਦੀ ਜੜ੍ਹਾਂ ਦਾ ਪਾਊਡਰ ਮਿਲਾ ਕੇ ਆਪਾਂ ਦਿਨ ਦੇ ਵਿੱਚ ਦੋ ਵਾਰੀ ਆਪਣੇ ਜਾਨਵਰਾਂ ਨੂੰ ਦਿੰਦੇ ਹਾਂ, ਤਾਂ ਕਾਫੀ ਹੱਦ ਤੱਕ ਆਪਾਂ ਕੁਛ ਦਿਨਾਂ 'ਚ ਉਹਨਾਂ ਦੀ ਦੁੱਧ ਦੀ ਪੈਦਾਵਾਰ ਦੀ ਸਮੱਸਿਆ ਵਧਾ ਸਕਦੇ ਹਾਂ।
ਹੁਣ ਜਿਹੜਾ ਉਹ ਅਗਲਾ ਜਿਹੜਾ ਬੂਟਾ, ਉਹਦੇ ਬਾਰੇ ਵੀ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਸਕਦੇ ਹੋ ਜਰਾ?
ਹੋਰ ਆਪਣੇ ਕੋਲ ਜਿਹੜੇ ਬੂਟੇ ਹੈਗੇ ਜੀ, ਉਹ ਹੈਗਾ ਇੱਕ ਆਪਣੇ ਕੋਲ ਆਹ ਬੂਟਾ ਲੱਗਿਆ ਹੋਇਆ ਜਿਹਦਾ ਨਾਮ ਹੈਗਾ ਚੀਤਾ। ਜਿਹੜਾ ਚੀਤਾ ਹੈ, ਇਹਦੀ ਵੀ ਆਪਾਂ ਜੜ੍ਹਾਂ ਵਰਤ ਕੇ ਜਾਂ ਪਹਿਲਾਂ ਆਪਾਂ ਇਸ ਪਲਾਂਟ ਦੀ ਗੱਲ ਕਰ ਲੈਂਦੇ ਹਾਂ, ਇਹਦਾ ਨਾਮ ਹੈ ਪੱਥਰ ਚੂੜ, ਜੋ ਆਪਾਂ ਕਈ ਤਰ੍ਹਾਂ ਦੀ ਆਪਣੀ ਜਿਹੜੀ ਜਾਨਵਰਾਂ ਦੀ ਜੋ ਸਰੀਰ ਦੀਆਂ ਚਮੜੀ ਦੀ ਰੋਗ ਨੇ, ਉਹਨਾਂ 'ਤੇ ਲਗਾ ਕੇ ਆਪਾਂ ਕਾਫੀ ਫਾਇਦਾ ਉਠਾ ਸਕਦੇ ਹਾਂ।
ਇਹ ਕੁਝ ਘਰੇਲੂ ਰੂਪ ਵਿੱਚ ਵੀ ਕੰਮ ਆਉਂਦਾ, ਜਿਹਨੂੰ ਪੱਥਰ ਚੱਟ ਵੀ ਕਹਿੰਦੇ ਨੇ ਆਪਾਂ।
ਹਾਂਜੀ, ਇਹ ਪੱਥਰ ਚੂੜ ਦਾ ਹੀ ਪੌਦਾ ਹੈ। ਇਹਨੂੰ ਪੱਥਰ ਚੱਟ ਕਹਿੰਦੇ ਆ ਆਪਾਂ ਪੰਜਾਬੀ ਦੇ ਵਿੱਚ।
ਜੀ ਜੀ ਜੀ
ਤੇ ਇਹ ਕਾਫੀ ਮਿਲ ਜਾਂਦਾ ਇੱਧਰ ਉੱਧਰ ਲੱਗਿਆ ਹੋਇਆ, ਤੇ ਇਹਦੇ ਪੱਤੇ ਵਰਤੋਂ ਦੇ ਵਿੱਚ ਆਉਂਦੇ ਨੇ। ਇੱਕ ਬਹੁਤ ਅੱਛਾ ਕੀਟਾਣੂਨਾਸ਼ਕ ਹੈ।
ਹੁਣ ਤੁਸੀਂ ਕਿਹੜੇ ਬੂਟੇ ਦੇ ਬਾਰੇ ਸਾਨੂੰ ਦੱਸੋਗੇ?
ਹਾਂਜੀ, ਹੁਣ ਇਹ ਆਪਣੇ ਕੋਲ ਇੱਕ ਸਰਪਗੰਧਾ ਦਾ ਪੌਦਾ ਹੈ।
ਇਹ ਵੀ ਜਿਹੜਾ ਹੈ, ਇਹ ਵੀ ਇੱਕ ਛੋਟੀ ਝਾੜੀ ਦੇ ਰੂਪ ਵਿੱਚ ਪਾਇਆ ਜਾਂਦਾ ਹੈ ਅਤੇ ਇਹਦੀ ਵੀ ਆਪਾਂ ਜੜ੍ਹਾਂ ਨੇ ਜਿਹੜੀਆਂ ਉਹ ਕਾਫੀ ਬਿਮਾਰੀਆਂ ਦੇ ਵਿੱਚ, ਜਿਵੇਂ ਕਿ ਜਾਨਵਰ ਦਾ ਜੇ ਪੇਟ ਦਰਦ ਕਰ ਰਿਹਾ ਹੋਵੇ ਤਾਂ ਉਹਦੇ 'ਚ ਆਪਾਂ ਇਹਦੇ ਪੱਤੇ ਜੜ੍ਹਾਂ ਪੀਸ ਕੇ ਜੇ ਆਪਾਂ ਜਾਨਵਰ ਨੂੰ ਉਹਦੇ ਚਾਰੇ ਦੇ ਵਿੱਚ ਪਾ ਦਈਏ ਤਾਂ ਉਹਦਾ ਪੇਟ ਦਰਦ ਦੀ ਸਮੱਸਿਆ ਦਾ ਹੱਲ ਹੋ ਸਕਦਾ ਹੈ।
ਇਹ ਜਿਹੜਾ ਜੜ੍ਹਾਂ ਦੇ ਜਿਹੜਾ ਇਹਦਾ ਜਿਹੜਾ ਪੌਦਾ ਹੈਗਾ ਆ, ਇਹ ਉਹਨਾਂ ਦੇ ਚਾਰੇ ਦੇ ਵਿੱਚ ਪਾਉਣ ਦੇ ਨਾਲ ਕਿੰਨੇ ਚਿਰ ਦੇ ਵਿੱਚ ਜਾਨਵਰ ਨੂੰ ਰਿਲੀਫ ਮਿਲ ਜਾਂਦਾ ਹੈ?
ਦਿਨ 'ਚ 2-3 ਵਾਰੀ ਦੇਣਾ ਪੈਂਦਾ ਜੀ, ਕਾਫੀ ਆਪਾਂ ਨੂੰ 5-7 ਦਿਨ ਲੱਗ ਜਾਂਦੇ ਨੇ ਅਤੇ ਪਰ ਕਾਫੀ ਅਸਰਦਾਇਕ ਨੇ ਇਹ ਪੌਦੇ। ਅਤੇ ਹੁਣ ਜਿਹੜਾ ਹਾਂ ਪਿੱਛੇ ਆਪਣਾ ਇੱਕ ਪੌਦਾ ਲੱਗਿਆ, ਉਹਨੂੰ ਗੁੜਮਾਰ ਕਹਿੰਦੇ ਨੇ।
ਹੁਣ ਜਿਹੜਾ ਜੀ ਜੀ
ਗੁੜਮਾਰ ਵੀ ਇੱਕ ਤਰ੍ਹਾਂ ਦਾ ਛੋਟਾ ਪੌਦਾ ਹੈ ਅਤੇ ਇਹਦੇ ਵੀ ਜਿਹੜੇ ਆ ਸਾਰੇ ਪੱਤੇ ਵਰਤੇ ਜਾਂਦੇ ਨੇ।
ਹੂੰ ਹੂੰ
ਇਹ ਆਪਣੇ ਕੋਲ ਦਸੰਬਰ ਜਨਵਰੀ ਦੇ ਮਹੀਨੇ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਅਵੇਲੇਬਲ ਹੁੰਦਾ। ਇਹ ਜਿਵੇਂ ਖਸਰਾ ਹੋ ਗਿਆ ਜਾਂ ਆਪਣੇ ਪੇਟ ਖਰਾਬ, ਅਮੀਬਾਇਸਿਸ ਦੀ ਪ੍ਰੋਬਲਮ ਹੁੰਦੀ ਹੈ ਜਾਨਵਰਾਂ ਦੇ ਵਿੱਚ ਵੀ, ਮਨੁੱਖਾਂ ਦੇ ਵਿੱਚ ਵੀ, ਉਹਦੇ 'ਚ ਵੀ ਜੇ ਆਪਾਂ ਇਹਦੇ ਪੱਤੇ ਦਾ ਪੇਸਟ ਲੈ ਲਈਏ ਤਾਂ ਆਪਾਂ ਨੂੰ ਕਾਫੀ ਹੱਦ ਤੱਕ ਆਰਾਮ ਮਿਲ ਸਕਦਾ।
ਜੀ ਹੂੰ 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 ਹੂੰ
ਅਤੇ ਫਲੂ ਹੋ ਗਿਆ, ਖਾਂਸੀ ਜ਼ੁਕਾਮ ਹੋ ਗਿਆ, ਜਾਂ ਜਾਨਵਰਾਂ ਦੇ ਵਿੱਚ ਆਪਣੇ ਲੇਵੇ ਦੀ ਸੋਜ ਹੋ ਜਾਂਦੀ ਹੈ, ਮਸਟਾਈਟਸ, ਉਹਦੇ 'ਚ ਵੀ ਆਪਾਂ ਜੇ ਇਹਦੇ ਪੱਤਿਆਂ ਦਾ ਪੇਸਟ ਆਪਾਂ ਉਹਨਾਂ ਦੇ ਲੇਵੇ 'ਤੇ ਲਗਾ ਦਈਏ ਤਾਂ ਆਪਾਂ ਉਸ ਬਿਮਾਰੀ ਤੋਂ ਵੀ ਬਚ ਸਕਦੇ ਹਾਂ।
ਹੂੰ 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 ਤੇ ਜਿਹੜਾ ਉਹ ਵਾਲਾ ਬੂਟਾ ਹੈਗਾ, ਉਸ ਬੂਟੇ ਦਾ ਕੀ ਨਾਮ ਕੀ ਹੈਗਾ?
ਇਹਦੀ ਆਪਾਂ ਗੱਲ ਕਰ ਲਈ ਹੈ। ਉਹ ਤਾਂ ਜੀ ਚੀਤਾ ਪੌਦਾ ਹੈਗਾ, ਉਹ ਆਪਾਂ ਗੱਲ ਕਰ ਲਈ ਉਹਦੇ ਬਾਰੇ। ਉਹ ਜੇ ਖੂਨ ਵਗਣ ਦਾ ਹੋਵੇ ਕਿਸੇ ਸਰੀਰ ਤੋਂ ਆਪਣੇ ਜਾਨਵਰ ਦੇ ਤਾਂ ਉਹ ਉਸਨੂੰ ਆਪਾਂ ਠੀਕ ਕਰ ਸਕਦੇ ਹਾਂ। ਜੇ ਕੋਈ ਹੋਰ ਸਮੱਸਿਆ ਹੋਵੇ, ਜਿਵੇਂ ਕਿ ਕੋਈ ਅਸਥਾਈ ਬੁਖਾਰ ਹੋ ਗਿਆ, ਜਾਂ ਇਹਦਾ ਪੌਦਾ ਮੂੰਹ ਖੁਰ ਦੀ ਬਿਮਾਰੀ ਦੇ ਵਿੱਚ ਵੀ ਜੇ ਆਪਾਂ ਇਹਦੀ ਜੜ੍ਹਾਂ ਪੀਸ ਕੇ ਜਾਂ ਜੜ੍ਹਾਂ ਆਪਣੇ ਜਾਨਵਰ ਦੇ ਚਾਰੇ ਦੇ ਵਿੱਚ ਯੂਜ਼ ਕਰੀਏ ਤਾਂ ਕਈ ਮੂੰਹ ਖੁਰ ਦੀ ਬਿਮਾਰੀ ਦਾ ਵੀ ਆਪਾਂ ਕੁਛ ਹੱਦ ਤੱਕ ਸਮਾਧਾਨ ਲੱਭ ਸਕਦੇ ਹਾਂ।
ਜੀ ਜੀ ਜੀ
ਹਾਂਜੀ, ਹੋਰ ਵੀ ਆਪਣੇ ਕੋਲ ਕਾਫੀ ਪੌਦੇ ਨੇ। ਸਭ ਤੋਂ ਵਧੀਆ ਪੌਦਾ ਆਪਣੇ ਕੋਲ ਉੱਧਰ ਸ਼ਤਾਵਰੀ ਦਾ ਲੱਗਿਆ ਹੋਇਆ। ਜੇ ਆਪਾਂ ਉੱਧਰ ਚੱਲੀਏ ਤਾਂ ਸ਼ਤਾਵਰੀ ਹੈ ਆਪਣੇ ਕੋਲ, ਲੈਮਨ ਗਰਾਸ ਹੈ। ਇਹ ਸਾਰੇ ਪੌਦੇ ਬਹੁਤ ਹੀ ਲਾਹੇਵੰਦ ਹੁੰਦੇ ਆ, ਫਾਇਦੇਮੰਦ ਨੇ ਆਪਣੇ ਜਾਨਵਰਾਂ ਦੇ ਵਿੱਚ। ਇਹਦੀ ਵੀ ਆਪਾਂ ਜਿਹੜੀ ਜੜ੍ਹਾਂ ਨੇ, ਜੇ ਆਪਾਂ ਜਾਂ ਪੀਸ ਕੇ 20 ਗ੍ਰਾਮ ਜੜ੍ਹਾਂ ਦਾ ਪਾਊਡਰ ਆਪਣੇ ਜਾਨਵਰ ਨੂੰ ਦੋ ਵਾਰੀ ਉਹਦੇ ਚਾਰੇ ਦੇ ਵਿੱਚ ਪਾ ਕੇ ਦਿੰਦੇ ਹਾਂ ਤਾਂ ਆਪਾਂ 4-5 ਦਿਨਾਂ 'ਚ ਆਪਣੇ ਦੁੱਧ ਦੀ ਪੈਦਾਵਾਰ, ਜਾਨਵਰ ਦੇ ਦੁੱਧ ਦੀ ਪੈਦਾਵਾਰ ਦੇ ਵਿੱਚ ਫਰਕ ਦੇਖ ਸਕਦੇ ਹਾਂ।
ਜੀ ਜੀ।
ਅਤੇ ਹੋਰ ਵੀ ਇਹ ਆਮ ਟੋਨਿਕ ਹੈ। ਇਹ ਜਲੇ ਹੋਏ ਜ਼ਖਮਾਂ 'ਤੇ, ਜੇ ਕੋਈ ਆਮ ਕਮਜ਼ੋਰੀ ਹੋਵੇ ਜਾਂ ਭਾਰ ਨਾ ਪੈਂਦਾ ਹੋਵੇ ਜਾਂ ਕਿਤੇ ਕੀੜੇ ਵਾਲੇ ਜ਼ਖਮ ਹੋਣ ਤਾਂ ਉਹਦੇ ਵਿੱਚ ਇਹ ਪੌਦਾ ਬਹੁਤ ਹੀ ਲਾਹੇਵੰਦ ਹੁੰਦਾ ਹੈ।
ਜਿਸ ਤਰ੍ਹਾਂ ਪਹਿਲਾਂ ਪਸ਼ੂਆਂ ਦੇ ਵਿੱਚ ਦੁੱਧ ਨੂੰ ਵਧਾਉਣ ਵਾਸਤੇ ਜਿਹੜੀ ਇਹ ਇੰਜੈਕਸ਼ਨ ਜਾਂ ਟੀਕੇ ਜਾਂ ਕੁਛ ਹੋਰ ਚੀਜ਼ਾਂ ਯੂਜ਼ ਕਰਦੇ ਸੀਗੇ, ਕੀ ਇਹ ਉਹ ਓਨਾ ਹੀ ਲਾਹੇਵੰਦ ਹੈਗਾ ਇਹ ਵਾਲਾ ਬੂਟਾ?
ਹਾਂ ਹਾਂ ਹਾਂਜੀ, ਉਹਨੂੰ ਹੀ ਆਪਾਂ ਅਵੋਇਡ ਕਰਨ ਲਈ ਜੇ ਆਪਾਂ ਇਹੀ ਆਪਾਂ ਰੈਗੂਲਰਲੀ ਆਪਣੇ ਜਾਨਵਰਾਂ ਨੂੰ ਪਾਉਂਦੇ ਰਹੀਏ ਤਾਂ ਆਪਾਂ ਉਸ ਚੀਜ਼ ਤੋਂ ਬਚ ਸਕਦੇ ਹਾਂ ਜੋ ਕਿ ਆਪਾਂ ਲਗਾਉਂਦੇ ਸੀ ਟੀਕਾ, ਉਹਨੂੰ ਟੀਕਾ ਲਗਾਉਣ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ
ਇਹ ਵੈਸੇ ਹੀ ਕੁਦਰਤੀ ਤੌਰ 'ਤੇ ਇਹਨੂੰ ਖਵਾ ਕੇ ਆਪਾਂ ਆਪਣੇ ਜਾਨਵਰ ਦਾ ਦੁੱਧ ਵਧਾ ਸਕਦੇ ਹਾਂ।
ਹੁਣ ਅਗਲਾ ਕਿਹੜਾ ਬੂਟਾ ਹੈਗਾ ਜੀ?
ਹਾਂਜੀ, ਦੂਜਾ ਜਿਹੜਾ ਹੋਰ ਪਲਾਂਟ ਆਪਣੇ ਕੋਲ ਗਿਲੋ ਦਾ ਪਲਾਂਟ ਹੈ।
ਹੂੰ ਹੂੰ
ਇਹ ਵੀ ਬਹੁਤ ਹੀ ਲਾਭਦਾਇਕ ਪੌਦਾ ਹੈ ਅਤੇ ਇਹ ਵੀ ਬੇਲ ਹੁੰਦਾ, ਕਲਾਈਮਰ ਹੀ ਹੈ ਇਹ ਵੀ। ਅਤੇ ਇਹਦੀ ਆਪਾਂ ਜਿਹੜੀ ਆ ਸਟੈਮ ਹੈ, ਡੰਡੀ ਹੈ, ਜੜ੍ਹਾਂ ਨੇ ਜਾਂ ਸਾਰਾ ਪੌਦਾ ਵੀ ਆਪਾਂ ਯੂਜ਼ ਕਰ ਸਕਦੇ ਹਾਂ।
ਹੂੰ
ਤੇ ਇਹ ਜਿਹੜਾ ਆਪਾਂ ਨੂੰ ਜਾਨਵਰ ਨੂੰ ਜੇ ਕਦੀ ਬੁਖਾਰ ਹੋ ਜਾਂਦਾ ਤੇ ਜੇ ਆਪਾਂ ਇਹਦੇ ਪੱਤੇ ਜਾਂ ਇਹਦੀ ਜੜ੍ਹਾਂ ਉਬਾਲ ਕੇ ਜ਼ਿਆਦਾ ਜੜ੍ਹਾਂ ਦਾ ਪਾਊਡਰ ਬਣਾ ਕੇ ਆਪਾਂ ਆਪਣੇ ਜਾਨਵਰਾਂ ਨੂੰ ਦੇਵੇ ਤਾਂ ਬੁਖਾਰ ਵੀ ਠੀਕ ਹੋ ਜਾਂਦਾ। ਤੇ ਕੋਈ ਆਮ ਜਾਂ ਬੱਚੇਦਾਨੀ ਦੀ ਸੋਜ ਹੋ ਜਾਂਦੀ ਹੈ, ਕੋਈ ਵੀ ਤਰ੍ਹਾਂ ਦੀ ਇਨਫਲੇਮੇਸ਼ਨ ਹੋ ਜਾਂਦੀ ਹੈ ਬਾਡੀ ਦੇ ਵਿੱਚ, ਤੇ ਇਹ ਪੌਦਾ ਬਹੁਤ ਹੀ ਗੁਣਕਾਰੀ ਪੌਦਾ ਹੈ।
ਇਹ ਪੌਦਾ ਤਾਂ ਆਮ ਤੌਰ ਤੇ ਘਰਾਂ ਦੇ ਵਿੱਚ ਵੀ ਸੁਣਿਆ ਗਿਆ ਵੀ ਬਾਈ ਚਾਂਸ ਕਿਸੇ ਨੂੰ ਇਦਾਂ ਦੀ ਕੋਈ ਪ੍ਰੋਬਲਮ ਹੈ ਜੇ ਗਲੋ ਬਾਲ ਕੇ ਦੇ ਦਿਓ।
ਹਾਂਜੀ, ਗਿਲੋ। ਹਾਂ, ਹਾਂਜੀ, ਗਿਲੋ ਬੁਖਾਰ ਲਈ ਬਹੁਤ ਲਾਹੇਵੰਦ ਹੈ, ਬਹੁਤ ਹੀ ਵਧੀਆ ਪੌਦਾ ਹੈ।
ਜੀ ਜੀ ਜੀ
ਦਮਾ ਬੂਟੀ ਵੀ ਇੱਕ ਤਰ੍ਹਾਂ ਦੀ ਬੇਲ ਆ, ਆਪਾਂ ਇੱਧਰਲੇ ਪਾਸੇ ਸਾਰੇ ਬੇਲਾਂ ਲਗਾਈਆਂ ਹੋਈਆਂ ਨੇ। ਇਹਦੀ ਵੀ ਆਪਾਂ ਜੜ੍ਹਾਂ ਤੇ ਪੱਤੇ ਵਰਤਦੇ ਹਾਂ।
ਜੀ।
ਜਿਵੇਂ ਦਮਾ ਹੋ ਜਾਂਦਾ, ਅਸਥਮਾ ਦੀ ਪ੍ਰੋਬਲਮ ਜਿਹਨੂੰ ਕਹਿੰਦੇ ਆ, ਤਾਂ ਸਾਹ ਨਹੀਂ ਆਉਂਦਾ, ਉਹਦੇ 'ਚ ਵੀ ਜੇ ਆਪਾਂ ਇਹਦੇ ਪੱਤੇ ਜਾਂ ਜੜ੍ਹਾਂ ਪੀਸ ਕੇ ਆਪਣੇ ਜਾਨਵਰ ਨੂੰ ਖਵਾ ਦਈਏ ਤਾਂ ਆਪਾਂ ਉਸ ਦਮੇ ਤੋਂ ਵੀ ਸਮਾਧਾਨ ਕਰ ਸਕਦੇ ਹਾਂ ਦਮੇ ਦਾ ਵੀ।
ਹੂੰ
ਜਾਂ ਭੁੱਖ ਨਾ ਲੱਗਦੀ ਹੋਵੇ ਆਪਣੇ ਜਾਨਵਰ ਨੂੰ, ਜਾਂ ਕਿਸੇ ਤਰ੍ਹਾਂ ਦੀ ਸੋਜਿਸ਼ ਹੋਵੇ, ਜਾਂ ਸਰੀਰ ਦੇ ਵਿੱਚ ਕੋਈ ਕਮੀ ਹੁੰਦੀ ਹੈ ਕਿਸੇ ਤੱਤ ਦੀ, ਤੇ ਇਹ ਪੌਦਾ ਬਹੁਤ ਹੀ ਯੂਸਫੁਲ ਹੁੰਦਾ ਉੱਥੇ।
ਹੂੰ ਹੂੰ
ਉਹ ਆਪਾਂ ਮਨੁੱਖ ਵੀ ਉਹਦੀ ਲੈਮਨ ਟੀ ਪੀਂਦੇ ਹਾਂ, ਠੀਕ ਹੈ।
ਜੀ ਜੀ।
ਇਹ ਜਿਹੜਾ ਪੌਦਾ ਹੈ ਜਾਨਵਰਾਂ ਦੇ ਵਿੱਚ ਆਪਾਂ ਮੋਚ ਦਾ ਇਲਾਜ ਕਰਨ ਵਾਸਤੇ ਵਰਤਦੇ ਹਾਂ। ਜਿਹੜੇ ਆਪਾਂ ਇਹਦੇ ਪੱਤੇ ਹੁੰਦੇ ਨੇ, ਉਹ ਜੇ ਆਪਾਂ ਸਰ੍ਹੋਂ ਨਾਲ ਮਿਕਸ ਕਰਕੇ ਆਪਣੇ ਜਿਹੜਾ ਪ੍ਰਭਾਵਿਤ ਏਰੀਆ ਉਸ 'ਤੇ ਲਗਾ ਦਈਏ ਤਾਂ ਆਪਾਂ ਜਾਨਵਰ ਨੂੰ ਕਈ ਵਾਰ ਮੋਚ ਆ ਜਾਂਦੀ ਹੈ, ਉਸ ਤੋਂ ਆਰਾਮ ਮਿਲ ਸਕਦਾ।
ਹੂੰ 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 ਹੂੰ
ਵੈਸੇ ਵੀ ਜੇ ਆਪਾਂ ਆਪਣੇ ਜਾਨਵਰ ਦੇ ਜਿਹੜਾ ਜਿੱਥੇ ਸ਼ੈੱਡ ਹੁੰਦਾ ਉਹਦੇ ਆਲੇ ਦੁਆਲੇ ਜੇ ਇਹਨੂੰ ਲਗਾ ਦਈਏ ਤਾਂ ਇਹ ਮੱਖੀ ਮੱਛਰ ਭਜਾਉਣ 'ਚ ਬਹੁਤ ਕੰਮ ਆਉਂਦਾ। ਜਿਵੇਂ ਹੁਣ ਗਰਮੀ ਦਾ ਸੀਜ਼ਨ ਆ ਰਿਹਾ ਤਾਂ ਮੱਖੀ ਮੱਛਰ ਬਹੁਤ ਤੰਗ ਕਰਨਗੇ ਆਪਣੇ ਜਾਨਵਰਾਂ ਨੂੰ, ਅਤੇ ਉਹਨਾਂ ਦੇ ਜਿਹੜੇ ਸ਼ੈੱਡਾਂ ਦੇ ਆਲੇ ਦੁਆਲੇ ਜੇ ਆਪਾਂ ਲੈਮਨ ਗ੍ਰਾਸ ਲਗਾ ਦਈਏ ਤਾਂ ਉਹ ਉਸ ਤੋਂ ਵੀ ਆਪਾਂ ਬਚ ਸਕਦੇ ਹਾਂ।
ਜੀ ਜੀ। ਮਤਲਬ ਕਿ ਇਹਦੀ ਜਿਹੜੀ ਸਮੈਲ ਹੈਗੀ ਆ, ਉਹ ਮੱਖੀ ਮੱਛਰ ਨੂੰ ਜਾਨਵਰ ਤੋਂ ਬਚਾ ਕੇ ਰੱਖਦੀ ਹੈਗੀ।
ਹਾਂ, ਉਹਨੂੰ ਭਜਾ ਦਿੰਦੀ ਹੈ। ਹਾਂ, ਵੈਸੇ ਵੀ ਇਹ ਡਾਈਜੈਸਟਿਵ ਇਸ਼ੂਜ਼ ਹੋਣ, ਜੇ ਆਪਣੇ ਕੋਲ ਕੋਈ ਪੇਟ ਦਰਦ ਹੋ ਰਿਹਾ ਹੋਵੇ ਜਾਂ ਗੈਸ ਬਣ ਗਈ ਹੋਵੇ, ਉਹਦੇ 'ਚ ਇਹ ਕਾਫੀ ਫਾਇਦੇਮੰਦ ਹੈ।
ਹੂੰ
ਹਲਦੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਮਨੁੱਖਾਂ ਲਈ ਵੀ ਬਹੁਤ ਫਾਇਦੇਮੰਦ ਹੈ, ਅਤੇ ਆਪਾਂ ਜੜ੍ਹਾਂ ਇਹਦੀ ਵੀ ਜੜ੍ਹਾਂ ਯੂਜ਼ ਕਰਦੇ ਹਾਂ।
ਜੀ।
ਜੇ ਕੋਈ ਫੋੜੇ ਹੋ ਜਾਣ, ਕੋਈ ਜ਼ਖਮ ਹੋ ਜਾਏ, ਤਾਂ ਆਪਾਂ ਹਲਦੀ ਦਾ ਪਾਊਡਰ ਉੱਥੇ ਭਰ ਦਈਏ ਤਾਂ ਜਾਨਵਰ ਦੇ ਜਿਹੜੇ ਫੋੜੇ ਫੁੰਸੀ ਹੈ ਉਹ ਖਤਮ ਹੋ ਜਾਂਦੇ ਹੈ।
ਹੂੰ ਹੂੰ
ਅਤੇ ਜਾਂ ਖੂਨ ਵਗਦਾ ਹੋਵੇ, ਅੱਖ ਦੀ ਝਿੱਲੀ ਦੀ ਕੋਈ ਸੋਜ ਹੋਵੇ, ਕੋਈ ਖੰਘ ਸਮੱਸਿਆ ਹੋਵੇ, ਆਪਾਂ ਹਲਦੀ ਵਾਲਾ ਦੁੱਧ ਪੀ ਲੈਂਦੇ ਹਾਂ ਜਦੋਂ ਆਪਾਂ ਨੂੰ ਠੰਡ ਲੱਗ ਜਾਂਦੀ ਹੈ।
ਹੂੰ
ਐਵੇਂ ਲੇਵੇ ਦੀ ਸੋਜ ਹੋਵੇ, ਜਿਵੇਂ ਮੈਂ ਦੱਸਿਆ ਮਸਟਾਈਟਸ ਦੇ ਵਿੱਚ ਆਪਣੇ ਕੋਲ ਤਿੰਨ ਚੀਜ਼ਾਂ ਨੇ, ਜੇ ਆਪਾਂ ਹਲਦੀ, ਐਲੋਵੇਰਾ ਅਤੇ ਚੌਕ ਨੂੰ ਮਿਲਾ ਕੇ ਆਪਣਾ ਲੇਵੇ ਤੇ ਲਗਾ ਦਈਏ ਤਾਂ ਆਪਾਂ ਮਸਟਾਈਟਸ ਤੋਂ ਵੀ ਬਚ ਸਕਦੇ ਹਾਂ, ਆਪਣੇ ਜਾਨਵਰ ਦਾ ਇਲਾਜ ਕਰ ਸਕਦੇ ਹਾਂ।
ਹੂੰ ਹੂੰ। ਕੀ ਇਹ ਉਹੀ ਹੀ ਹਲਦੀ ਹੈ ਜਿਹੜੀ ਸਾਡੇ ਕਿਚਨ 'ਚ ਵੀ ਯੂਜ਼ ਹੁੰਦੀ ਹੈਗੀ?
ਹਾਂ, ਹਾਂਜੀ, ਇਹ ਉਹੀ ਹਲਦੀ ਹੈ ਜਿਹੜੀ ਆਪਾਂ ਵੀ ਰੋਜ਼ ਯੂਜ਼ ਕਰਦੇ ਹਾਂ। ਆਪਾਂ ਵੀ ਕਹਿੰਦੇ ਨਾ ਐਂਟੀ ਬੈਕਟੀਰੀਅਲ ਹੈ, ਕੀਟਾਣੂਨਾਸ਼ਕ ਹੈ, ਆਪਾਂ ਨੂੰ ਹਲਦੀ ਲੈਣੀ ਚਾਹੀਦੀ ਹੈ, ਐਂਟੀ ਇਨਫਲਾਮੇਟਰੀ ਹੈ, ਸੋਜ ਘੱਟ ਕਰਦੀ ਹੈ, ਉਵੇਂ ਹੀ ਇਹ ਜਾਨਵਰਾਂ 'ਤੇ ਵੀ ਕੰਮ ਕਰਦੀ ਹੈ।
ਜੀ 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 ਜੀ। It means ਕਿ ਹਲਦੀ ਕਿਤੇ ਨਾ ਕਿਤੇ ਇਨਸਾਨਾਂ ਤੋਂ ਇਲਾਵਾ ਜਾਨਵਰਾਂ ਨੂੰ ਵੀ ਉਨਾ ਹੀ ਫਾਇਦਾ ਦਿੰਦੀ ਜਿੰਨਾ ਕਿ ਜਾਨਵਰਾਂ ਨੂੰ ਫਾਇਦਾ ਦਿੰਦੀ ਹੈ।
ਫਾਇਦਾ ਕਰਦੀ।
ਹਾਂਜੀ, ਮੈਂ ਅਗਲਾ ਜਿਹੜਾ ਬੂਟਾ ਹੈਗਾ, ਇਹਦੇ ਬਾਰੇ ਕੀ ਦੱਸੋਗੇ ਤੁਸੀਂ?
ਵਸਾਕਾ ਦਾ ਬੂਟਾ ਹੈ ਅਤੇ ਇਹ ਵੀ ਇੱਕ ਛੋਟੀ ਝਾੜੀ ਹੁੰਦੀ ਹੈ। ਇਹਦੇ ਵੀ ਜਿਹੜੇ ਪੱਤੇ ਨੇ ਉਹ ਬਹੁਤ ਹੀ ਫਾਇਦਾ ਕਰਦੇ ਨੇ। ਜਿਵੇਂ ਕੋਈ ਖੰਘ ਖਾਂਸੀ ਹੋ ਜਾਂਦੀ ਹੈ, ਨੱਕ ਵਗਦਾ ਆਪਣਾ, ਅਤੇ ਆਪਾਂ ਵੀ ਇਹ ਜਿਹੜਾ ਵਾਸਾ ਦਾ ਟੋਨਿਕ ਹੈ ਆਪਣੇ ਕੋਲ ਅਵੇਲੇਬਲ ਹੁੰਦਾ, ਆਪਾਂ ਲੈ ਕੇ ਆਉਂਦੇ ਹਾਂ ਬਾਜ਼ਾਰ ਤੋਂ, ਅਤੇ ਖੰਘ ਖਾਂਸੀ ਵਾਸਤੇ ਹਰਬਲ ਤਰੀਕਾ ਹੈ ਜੋ ਆਪਾਂ ਵਰਤ ਕੇ ਆਪਣੀ ਜਾਨਵਰ ਦੀ ਖੰਘ ਖਾਂਸੀ ਜਾਂ ਕੋਈ ਸਾਹ ਲੈਣ 'ਚ ਤਕਲੀਫ ਹੋਵੇ, ਇਹ ਰੈਸਪੀਰੇਟਰੀ ਸਿਸਟਮ ਨੂੰ ਠੀਕ ਕਰਦਾ।
ਜੀ।
ਅਤੇ ਹੋਰ ਵੀ ਪੇਟ ਦਰਦ ਹੋ ਗਿਆ, ਕਬਜ਼ ਹੋ ਗਿਆ, ਉਹਦੇ ਵਿੱਚ ਵੀ ਇਹ ਕੰਮ ਆਉਂਦਾ।
ਜੀ ਜੀ।
ਇਹਦੇ ਪੱਤੇ ਬਹੁਤ ਗੁਣਕਾਰੀ ਨੇ।
ਜਿਹੜੀ ਆਪਣੀ ਇਹ ਜਿਹੜੀ ਆਯੁਰਵੈਦਿਕ ਤਰੀਕੇ ਦੇ ਨਾਲ ਆਪਾਂ ਜਾਨਵਰਾਂ ਦਾ ਇਲਾਜ ਕਰਦੇ ਹਾਂ, ਉਹਨਾਂ ਨੂੰ ਜਿਹੜੀ ਅੰਗਰੇਜ਼ੀ ਦਵਾਈਆਂ ਦੇ ਮੁਕਾਬਲੇ ਜਿਹੜੀ ਆਪਾਂ ਉਹਨਾਂ ਨੂੰ ਆਹ ਬੂਟੀਆਂ ਦਿੰਦੇ ਹੈਗੇ ਆ, ਇਹ ਕਿਸਾਨਾਂ ਨੂੰ ਹੁਣ ਇਹਦੇ ਪ੍ਰਤੀ ਥੋੜ੍ਹੀ ਅਵੇਅਰਨੈਸ ਆਉਣੀ ਸ਼ੁਰੂ ਹੋ ਗਈ ਹੋਈ ਹੈ।
ਵੱਧਦੀ ਚਾਹੀਦੀ ਹੈ, ਹਾਂਜੀ, ਵੱਧ ਰਹੀ ਹੈ। ਜਿਵੇਂ ਅਸੀਂ ਕਿਸਾਨ ਮੇਲਾ ਸੀਗਾ ਹੁਣੇ ਯੂਨੀਵਰਸਿਟੀ ਦਾ ਮਾਰਚ ਦੇ ਵਿੱਚ 21-22 ਨੂੰ, ਅਤੇ ਇਹਦੀ ਕਾਫੀ ਸੇਲ ਹੋਈ ਹੈ।
ਹੂੰ ਹੂੰ ਜੀ ਜੀ
ਇਹ ਬੂਟਾ ਸਾਡੇ ਕੋਲ ਅਵੇਲੇਬਲ ਨੇ ਸਾਰੇ ਬੂਟੇ, ਸਿਰਫ 20 ਜਾਂ ਕੋਈ 30 ਰੁਪਏ ਦਾ ਹੈ, ਅਤੇ ਤੁਸੀਂ ਆਪਣੇ ਘਰੇ ਲਗਾ ਕੇ ਆਪਣੇ ਜਾਨਵਰਾਂ ਦੀ ਜਿਹੜੀ ਛੋਟੀ ਮੋਟੀ ਸਮੱਸਿਆ ਹੈ ਉਹਨੂੰ ਘਰੇ ਬੈਠੇ ਠੀਕ ਕਰ ਸਕਦੇ ਹੋ, ਅਤੇ ਜਿਹੜੇ ਸਾਈਡ ਇਫੈਕਟਸ ਆ ਉਹਦੇ ਬਹੁਤ ਘੱਟ ਹੁੰਦੇ ਨੇ।
ਹੂੰ ਹੂੰ
ਅਤੇ ਹੁਣ ਆਪਾਂ ਇੱਧਰ ਨੂੰ ਸ਼ਿਫਟ ਕਰਨ ਲੱਗ ਗਏ। ਆਪਾਂ ਮਨੁੱਖਾਂ 'ਚ ਵੀ ਦੇਖਿਆ ਹੋਣਾ ਤੁਸੀਂ ਕਹਿੰਦੇ ਦੇਸੀ ਇਲਾਜ ਕਰਾਓ, ਕਿਉਂਕਿ ਆਪਾਂ ਜਿਹੜੀ ਆਧੁਨਿਕ ਦਵਾਈਆਂ ਨੇ ਉਹਨਾਂ ਤੋਂ ਆਪਾਂ ਸਾਈਡ ਇਫੈਕਟਸ ਤੋਂ ਕਾਫੀ ਪਰੇਸ਼ਾਨ ਆ ਹੁਣ।
ਜੀ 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 ਜਿਸ ਤਰ੍ਹਾਂ ਇਹ ਜਿਹੜੇ ਬੂਟੇ ਨੇ, ਇਹ ਘਰੇ ਕਿਸਾਨ ਜਿਹੜੇ ਹੈਗੇ ਆ, ਅਗਰ ਕਿਸਾਨਾਂ ਨੇ ਘਰਾਂ ਦੇ ਵਿੱਚ ਲਗਾਉਣੇ ਹੁੰਦੇ ਨੇ ਤੇ ਉਹ ਕਿਸ ਤਰ੍ਹਾਂ ਤੁਹਾਡੇ ਕੋਲੋਂ ਇਹਨਾਂ ਦੀ ਲੈ ਸਕਦਾ ਹੈਗਾ ਕਿ ਇਹਨਾਂ ਦੀ ਕੋਈ ਜੜ੍ਹ ਵਗੈਰਾ ਲੈਂਦੀ ਜਾਂ ਬੀਜ ਵਗੈਰਾ ਦਿੰਦੇ?
ਨਹੀਂ, ਇਹਦਾ ਜੀ ਬੂਟਾ ਹੀ ਮਿਲ ਜਾਂਦਾ।
ਜੀ ਜੀ
ਅਤੇ ਆਪਣੇ ਕੋਲ ਨਰਸਰੀ ਹੈਗੀ ਹੈ Guru Angad Dev Veterinary and Animal Science University ਦੇ ਵਿੱਚ, ਅਤੇ ਮੇਲੇ 'ਤੇ ਵੀ ਇਹ ਵਿਕਦੇ ਨੇ।
ਜੀ ਜੀ
ਵੈਸੇ ਵੀ ਜੇ ਜਦੋਂ ਤੁਸੀਂ ਮਰਜ਼ੀ ਆਓ, ਨਰਸਰੀ ਦੇ ਵਿੱਚ ਇਹ ਪਲਾਂਟਸ ਅਵੇਲੇਬਲ ਨੇ ਸਾਡੇ ਕੋਲ।
ਜੀ ਜੀ ਜੀ
ਹਾਂਜੀ, ਅਤੇ ਇਸ ਵਾਰੀ ਸਾਡੇ ਕੋਲ ਲੱਖਾਂ ਦੇ ਹਜ਼ਾਰਾਂ ਦੇ ਵਿੱਚ ਇਹ ਪਲਾਂਟ ਵਿਕਿਆ ਹੈਗਾ, ਅਤੇ ਕਾਫੀ ਉਤਸ਼ਾਹ ਨਾਲ ਕਿਸਾਨ ਭਾਈ ਵੀਰ ਆਪਣੇ ਲੈ ਕੇ ਗਏ ਨੇ, ਕਿਉਂਕਿ ਇਹਨਾਂ ਦਾ ਜਿਹੜਾ ਯੂਜ਼ ਹੈ, ਜਿਹੜੇ ਇਹਦਾ ਦਾ ਗੁਣ ਨੇ, ਉਹ ਸਾਰਿਆਂ ਨੂੰ ਅੱਜ ਕੱਲ੍ਹ ਬੜੇ ਵਧੀਆ ਲੱਗਦੇ ਨੇ, ਅਤੇ ਵੀ ਸਹੀ ਤਰੀਕੇ ਨਾਲ ਆਪਾਂ ਆਪਣੇ ਜਾਨਵਰ ਦਾ ਇਲਾਜ ਕਰ ਸਕਦੇ ਹਾਂ।
ਹੂੰ ਹੂੰ ਕਿਤੇ ਨਾ ਕਿਤੇ ਲੱਗਦਾ ਕਿ ਅੰਗਰੇਜ਼ੀ ਦਵਾਈਆਂ ਜੋ ਕਿ ਇੱਕ ਮਹਿੰਗੀਆਂ ਵੀ ਸੀਗੀਆਂ, ਇਹ ਕੁਦਰਤੀ ਇਲਾਜ ਜਿਹੜਾ ਆਯੁਰਵੈਦਿਕ ਇਲਾਜ ਦੇ ਨਾਲ ਕਿਸਾਨਾਂ ਦਾ ਖਰਚਾ ਵੀ ਬਚ ਰਿਹਾ ਔਰ ਜਿਹੜੇ ਪਸ਼ੂਆਂ ਨੂੰ ਉਹਦਾ ਇੱਕ ਅਸਰ ਵੀ ਬਹੁਤ ਜਲਦੀ ਹੋ ਰਿਹਾ ਹੈਗਾ।
ਹਾਂ, ਹਾਂਜੀ, ਹਾਂ, ਆਪਣੇ ਕੋਲ ਐਲੋਵੀਰਾ ਦਾ ਪੌਦਾ, ਇਹ ਤਾਂ ਆਮ ਪਾਇਆ ਜਾਂਦਾ।
ਹੂੰ
ਐਲੋਵੀਰਾ ਵੀ ਬਹੁਤ ਹੀ ਵਧੀਆ ਗੁਣਕਾਰੀ ਜੜੀ ਬੂਟੀ ਹੈ।
ਜੀ
ਇਹਦੇ ਜਿਹੜਾ ਆਪਾਂ ਪੱਤਿਆਂ ਦਾ ਮਿੱਝ ਕਹਿੰਦੇ ਆ ਉਹਨੂੰ, ਸਲਾਈਮੀ ਜਿਹਾ ਪਾਰਟ ਹੁੰਦਾ, ਉਹ ਆਪਾਂ ਕੋਈ ਅੱਖ ਤੋਂ ਜ਼ਖਮ ਹੋ ਗਏ ਜਾਂ ਅੱਖ ਦੀ ਝਿੱਲੀ ਦੀ ਸੋਜ ਹੋਵੇ, ਬਦਹਜ਼ਮੀ ਹੋ ਜੇ, ਜੇ ਇਹ ਵੀ ਲੇਵੇ ਦੀ ਸੋਜ ਦੇ ਵਿੱਚ, ਮਸਟਾਈਟਸ ਦੇ ਵਿੱਚ, ਤੁਹਾਨੂੰ ਮੈਂ ਹੁਣੇ ਦੱਸਿਆ ਕਿ ਆਪਾਂ ਹਲਦੀ, ਐਲੋਵੇਰਾ ਅਤੇ ਚੌਕ ਦਾ ਮਿਕਸਚਰ ਲਾ ਕੇ ਆਪਾਂ ਲੇਵੇ ਦੀ ਸੋਜ ਠੀਕ ਕਰ ਸਕਦੇ ਹਾਂ।
ਜੀ ਹੂੰ ਹੂੰ ਹੂੰ
ਗਠੀਏ ਦੇ ਵਿੱਚ ਵੀ ਇਹ ਕਾਫੀ ਫਾਇਦੇਮੰਦ ਹੁੰਦਾ। ਸਕਿਨ ਦੀ ਪ੍ਰੋਬਲਮਸ ਲਈ ਵੀ ਆਪਣੇ ਐਲੋਵੇਰਾ ਕਾਫੀ ਯੂਸਫੁਲ ਹੈ।
ਦੇਖਣ 'ਚ ਆਇਆ ਵੀ ਬਹੁਤ ਸਾਰੀਆਂ ਜਿਹੜੀਆਂ ਜੜੀ ਬੂਟੀਆਂ ਜੋ ਇਨਸਾਨਾਂ ਦੇ ਸਰੀਰ ਦੇ ਲਈ ਉਹਨਾਂ ਨੂੰ ਫਾਇਦਾ ਦੇਣ ਦਾ ਕੰਮ ਕਰਦੀਆਂ ਸੀ, ਉਹ ਹੁਣ ਕਿਤੇ ਨਾ ਕਿਤੇ ਜਾ ਕੇ ਜਾਨਵਰਾਂ ਨੂੰ ਵੀ ਬਹੁਤ ਹੀ ਜ਼ਿਆਦਾ ਫਾਇਦਾ ਦਿੰਦੀਆਂ ਨੇ।
ਉਹੀ ਹਾਂਜੀ, ਦੋਨੋਂ ਸਿਸਟਮ ਸੇਮ ਹੀ ਨੇ ਆਪਣੇ ਜਾਨਵਰ ਅਤੇ ਮਨੁੱਖਾਂ ਦੇ ਵਿੱਚ।
ਹੂੰ
ਪਹਿਲਾਂ ਆਪਾਂ ਜਾਨਵਰ ਦੇ ਵਿੱਚ ਵਰਤਦੇ ਨਹੀਂ ਸੀ, ਅਤੇ ਆਪਾਂ ਹੁਣ ਆਪਾਂ ਜਾਨਵਰਾਂ ਦੇ ਵਿੱਚ ਵੀ ਇਹੀ ਇਲਾਜ ਸ਼ੁਰੂ ਕਰ ਦਿੱਤਾ।
ਜੀ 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 ਜਿਹੜਾ
ਆਪਣੇ ਪਿੱਛੇ ਇੱਕ ਹੋਰ ਬੂਟਾ ਜਿਹਦਾ ਨਾਮ ਅਕਰਕਾਰਾ ਹੈ।
ਜੀ
ਅਕਰਕਾਰਾ ਵੀ ਬਹੁਤ ਹੀ ਵਧੀਆ ਬੂਟਾ। ਆਪਣੇ ਜਾਨਵਰਾਂ ਦੇ ਵਿੱਚ ਜੇਰ ਨਾ ਸੁੱਟਣ ਦੀ ਇੱਕ ਸਥਿਤੀ ਪੈਦਾ ਹੋ ਜਾਂਦੀ ਜਦੋਂ ਬੱਚਾ ਪੈਦਾ ਹੁੰਦਾ, ਤਾਂ ਕਈ ਵਾਰ ਜਾਨਵਰ ਜੇਰ ਨਹੀਂ ਸਿੱਟਦਾ, ਤਾਂ ਉਹਦੇ ਵਿੱਚ ਜੇ ਆਪਾਂ ਇਹਦੇ ਜੜ੍ਹਾਂ ਨੂੰ ਪੀਸ ਕੇ ਉਹਨੂੰ ਖਵਾ ਦਈਏ ਤਾਂ ਆਪਾਂ ਇਸ ਸਮੱਸਿਆ ਤੋਂ ਵੀ ਬਚ ਸਕਦੇ ਹਾਂ।
ਹੂੰ ਜੀ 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 ਹੂੰ
ਇਹ ਕਾਫੀ ਕੀਮਤੀ ਪੌਦਾ ਹੈ, ਇਹਦੀ ਕਾਫੀ ਡਿਮਾਂਡ ਹੈ ਕਿ ਇਹ ਰਿਟੈਂਸ਼ਨ ਆਫ ਪਲੇਸੈਂਟਾ ਦੇ ਵਿੱਚ ਕੰਮ ਆਉਂਦਾ, ਜੇ ਜੇਰ ਨਹੀਂ ਸੁੱਟਦਾ ਨਾ ਆਪਣੇ ਜਾਨਵਰ ਬੱਚਾ ਪੈਦਾ ਕਰਨ ਤੋਂ ਬਾਅਦ, ਤਾਂ ਉਹਦੇ ਵਿੱਚ ਇਹ ਕਾਫੀ ਯੂਸਫੁਲ ਹੈ।
ਜੀ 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 ਆਮ ਤੌਰ 'ਤੇ ਅਸੀਂ ਪਿੰਡਾਂ ਦੇ ਵਿੱਚ ਵੱਟਾਂ ਦੇ ਉੱਤੇ ਲੱਗਾ ਦੇਖਿਆ ਗਿਆ, ਕੀ ਇਹ ਉਹੀ ਬੂਟਾ ਹੁੰਦਾ ਜਾਂ ਤੁਹਾਡੇ ਕੋਲ ਹੀ?
ਹਾਂਜੀ, ਉਹ ਇਹ ਹੈ, ਪਿੰਡਾਂ ਦੇ ਵਿੱਚ ਕਾਫੀ ਅਵੇਲੇਬਲ ਹੈ ਇਹ, ਅਤੇ ਉਹੀ ਹੈ ਜੀ।
ਜੀ ਜੀ ਜੀ
ਹਾਂਜੀ, ਤੇ ਹੋਰ ਆਪਣੇ ਕੋਲ ਪੁਦੀਨਾ ਹੈ, ਤੁਲਸੀ ਹੈ। ਤੁਲਸੀ ਦੇ ਵੀ ਗੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਜੀ ਜੀ ਜੀ
ਤੁਲਸੀ ਵੀ ਬਹੁਤ ਅੱਛਾ ਇੱਕ ਐਂਟੀ ਇਨਫਲਾਮੇਟਰੀ, ਐਂਟੀ ਬੈਕਟੀਰੀਅਲ, ਖੰਘ, ਸਾਹ ਔਖਾ ਜਾਂ ਜ਼ੁਕਾਮ, ਸਰਦੀ, ਬੁਖਾਰ ਦੇ ਵਿੱਚ ਕੰਮ ਆਉਂਦਾ। ਜਾਂ ਕੋਈ ਜ਼ਖਮ ਹੋ ਜਾਏ, ਉਹਦੇ 'ਚ ਵੀ ਆਪਾਂ ਤੁਲਸੀ ਜਾਂ ਨਿੰਮ ਦੇ ਪੱਤਿਆਂ ਦਾ ਪੇਸਟ ਬਣਾ ਕੇ ਜ਼ਖਮ 'ਤੇ ਲਗਾ ਦਈਏ ਤਾਂ ਜ਼ਖਮ ਠੀਕ ਹੋ ਜਾਂਦੇ ਆ।
ਹੂੰ ਹੂੰ ਜੀ ਜੀ ਜੀ
ਹਾਂ, ਅਤੇ ਹੋਰ ਵੀ ਆਪਣੇ ਕੋਲ ਕਾਫੀ ਪੌਦੇ ਨੇ। ਉੱਧਰ ਕੇਲੇ ਦਾ ਬੂਟਾ ਲੱਗਿਆ ਹੋਇਆ। ਆਪਾਂ ਨੂੰ ਦੇਖਿਆ ਨਾ, ਜਾਨਵਰ ਦੇ ਵਿੱਚ ਕਬਜ਼ ਹੋ ਜਾਂਦੀ ਹੈ, ਅਤੇ ਆਪਾਂ ਜੇ ਕੇਲੇ ਦੇ ਵਿੱਚ ਜੇ ਕੇਲੇ ਦੇ ਪੱਤੇ ਜਾਂ ਕੇਲਾ ਐਜ਼ it is ਨਮਕ, ਕਾਲਾ ਨਮਕ ਲਗਾ ਕੇ ਆਪਾਂ ਆਪਣੇ ਜਾਨਵਰਾਂ ਨੂੰ ਦੇ ਦਈਏ ਤਾਂ ਕਬਜ਼ ਦੀ ਬਿਮਾਰੀ ਵੀ ਠੀਕ ਹੋ ਜਾਂਦੀ ਹੈ।
ਜੀ ਜੀ
ਕਬਜ਼ ਲਈ ਆਪਣੇ ਕੋਲ ਇੱਕ ਹੋਰ ਇਲਾਜ ਹੈ। ਤੁਸੀਂ ਅਮਰੂਦ ਦੇ ਪੱਤੇ ਹੁੰਦੇ ਨੇ, ਅਮਰੂਦ ਦੇ ਪੱਤਿਆਂ ਨੂੰ ਵੀ ਜੇ ਆਪਾਂ ਅੱਧਾ ਕਿਲੋ ਅਮਰੂਦ ਦੇ ਪੱਤੇ 3 ਗਲਾਸ ਪਾਣੀ ਦੇ ਵਿੱਚ ਉਬਾਲ ਕੇ ਜਾਨਵਰ ਨੂੰ ਦੋ ਵਾਰੀ ਦਿੰਦੇ ਹਾਂ ਤਾਂ ਉਹ ਵੀ ਕਬਜ਼ ਵੀ ਠੀਕ ਹੋ ਜਾਂਦੀ ਹੈ।
ਜੀ ਜੀ
ਅਤੇ ਕਈ ਵਾਰ ਆਪਣੇ ਜਾਨਵਰ ਜਿਹੜਾ ਮੋਕ ਮਾਰਨ ਲੱਗ ਜਾਂਦਾ ਹੈ, ਮੋਕ ਲਈ ਵੀ ਆਪਾਂ ਕੀ ਕਰਦੇ ਹਾਂ ਕਿ 2 ਲੀਟਰ ਪਾਣੀ ਲੈਂਦੇ ਹਾਂ, ਉਹਦੇ 'ਚ ਇੱਕ ਮੁੱਠੀ ਚਾਹ ਪੱਤੀ ਨੂੰ ਪਾ ਕੇ ਖੰਡ ਜਾਂ ਸ਼ੱਕਰ ਦੇ ਵਿੱਚ ਉਬਾਲ ਕੇ ਅਗਰ ਜਾਨਵਰ ਨੂੰ ਦਿਨ ਦੇ ਵਿੱਚ ਦੋ ਵਾਰੀ 3-4 ਦਿਨਾਂ ਲਈ ਦੇਈਏ ਤਾਂ ਆਪਾਂ ਉਹਦੇ ਤੋਂ ਵੀ ਬਚ ਸਕਦੇ ਹਾਂ।
ਜੀ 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 ਜੀ। ਹੂੰ ਹੂੰ ਜਿਸ ਤਰ੍ਹਾਂ ਮੈਡਮ ਇਹ ਅੱਕ ਲੱਗਾ ਹੋਇਆ ਹੈਗਾ ਇਹ
ਹੂੰ ਹੂੰ ਵੀ ਕਾਫੀ ਫਾਇਦੇਮੰਦ ਹੁੰਦਾ ਅਤੇ ਅੱਕ ਵੀ ਆਪਾਂ ਲਗਾਇਆ ਹੋਇਆ ਕਿ ਦੱਸਣ ਲਈ ਵੀ ਇਹਦੇ ਵੀ ਕਾਫੀ ਗੁਣ ਹੁੰਦੇ ਨੇ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਉਸ 'ਤੇ ਜਾ ਕੇ ਵੀ ਅੱਕ ਦੇ ਪੌਦੇ ਨੂੰ ਆਪਾਂ ਕਿਵੇਂ ਦਾ।
ਹੂੰ ਹੂੰ ਹੂੰ
ਅਤੇ ਇਹਦੀ ਵੀ ਇਹ ਕੀ ਕਹਿੰਦੇ ਆਪਾਂ ਦੇ ਸਾਰੇ ਡੰਡੀ, ਜੜ੍ਹਾਂ ਜਾਂ ਫੁੱਲ ਅਤੇ ਪੱਤੇ ਸਾਰੀ ਚੀਜ਼ਾਂ ਯੂਜ਼ ਹੋ ਸਕਦੀਆਂ। ਜਿਵੇਂ ਹੁਣ ਮੈਂ ਦੱਸਿਆ, ਇਹ ਵੀ ਮੂਰ ਜਿਹੜਾ ਆਪਣੇ ਮੂੰਹ ਖੁਰ ਦੀ ਬਿਮਾਰੀ ਦੇ ਵਿੱਚ ਆਪਾਂ ਜਿਹਦੇ ਪੱਤਿਆਂ ਦਾ ਪੇਸਟ ਬਣਾ ਕੇ ਆਪਣੇ ਜਾਨਵਰਾਂ ਦੇ ਸਰੀਰ 'ਤੇ ਲਗਾ ਦਈਏ ਤਾਂ ਆਪਾਂ ਫਾਇਦਾ ਲੈ ਸਕਦੇ ਹਾਂ। ਜਾਂ ਕੋਈ ਅਫਾਰਾ ਹੋ ਜਾਏ ਜਾਂ ਅੱਖ ਦੀ ਸੋਜ ਹੋ ਜਾਏ ਜਾਂ ਗਠੀਏ ਦੀ ਬਿਮਾਰੀ ਹੋਵੇ, ਜਿਹੜੇ ਸਾਰੇ ਪਲਾਂਟਸ ਹੁੰਦੇ ਆ ਉਹ ਐਂਟੀ ਇਨਫਲਾਮੇਟਰੀ ਹੁੰਦੇ ਆ।
ਜੀ ਜੀ ਜੀ।
ਜਿੱਥੇ ਵੀ ਕਿਤੇ ਕੋਈ ਸੋਜ ਹੋ ਜੇ, ਆਪਾਂ ਜੇ ਇਹਦਾ ਪੇਸਟ ਲਗਾ ਦਈਏ ਤਾਂ ਉਹ ਠੀਕ ਹੋ ਜਾਂਦੀ ਹੈ।
ਜਿਸ ਤਰ੍ਹਾਂ ਇੱਕ ਬੱਕਰੀ ਆ ਜੋ ਕਿ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਰੱਖੀ ਜਾਂਦੀ ਹੈਗੀ ਆ, ਉਹ ਅੱਕ ਨੂੰ ਜ਼ਿਆਦਾਤਰ ਚੱਬ ਜਾਂਦੀ ਹੈਗੀ ਆ, ਜਿਹੜਾ ਉਹਦਾ ਦੁੱਧ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ।
ਹੂੰ ਹੂੰ ਹਾਂਜੀ ਹਾਂਜੀ।
ਕੀ ਅੱਕ ਦਾ ਅਸਰ ਉਹਦੇ ਦੁੱਧ ਦੇ ਵਿੱਚ ਹੀ ਜਾਂ ਹੋਰ ਜਿਹੜੀ ਜੜੀ ਬੂਟੀਆਂ ਦਾ ਅਸਰ ਉਹਨਾਂ ਦੇ ਦੁੱਧ ਵਿੱਚ ਵੀ ਆ ਜਾਂਦਾ ਹੈਗਾ?
ਹਾਂਜੀ, ਉਹ ਆ ਜਾਂਦਾ ਦੁੱਧ ਦੇ ਵਿੱਚ, ਪਰ ਇੰਨੀ ਹੱਦ ਤੱਕ ਨਹੀਂ ਆਉਂਦਾ। ਉਹ ਕੀ ਕਹਿੰਦੇ, ਕਈ ਦੁੱਧ ਵਧਾਉਣ ਵਾਸਤੇ ਕੰਮ ਆਉਂਦੇ ਆ, ਕਈ ਹੋਰ ਚੀਜ਼ਾਂ ਲਈ ਕੰਮ ਆਉਂਦੇ ਆ, ਤਾਂ ਇਹ ਦੁੱਧ ਵੀ ਗੁਣਕਾਰੀ ਬਣ ਜਾਂਦਾ ਹੈਗਾ।
ਹੂੰ
ਕੋਈ ਜੋ ਆਪਾਂ ਅੱਛੀ ਚੀਜ਼ ਖਾਂਦੇ ਹਾਂ ਤਾਂ ਅੱਛਾ ਹੀ ਪੈਦਾਵਾਰ ਹੁੰਦੀ ਹੈ ਹਰ ਇੱਕ ਚੀਜ਼ ਦੀ।
ਜੀ ਜੀ ਜੀ।
ਹਾਂ, ਇੱਧਰ ਆਪਣੇ ਕੋਲ ਇੱਕ ਇਨਸੁਲਿਨ ਦਾ ਪੌਦਾ ਹੈ। ਇਨਸੁਲਿਨ ਤੁਹਾਨੂੰ ਪਤਾ ਆਪਾਂ ਨੂੰ ਮਨੁੱਖਾਂ ਨੂੰ ਸ਼ੂਗਰ ਹੋ ਜਾਂਦੀ ਹੈ, ਡਿਮਾਂਡ ਦੇ ਵਿੱਚ ਪੌਦਾ ਹੈ। ਇਹਦੇ ਜਿਹੜੇ ਪੱਤੇ ਹੁੰਦੇ ਨੇ, ਜੇ ਆਪਾਂ ਇੱਕ ਚਬਾ ਲਈਏ ਜਾਂ ਆਪਣੇ ਜਾਨਵਰਾਂ ਨੂੰ ਦੇ ਦਈਏ ਤਾਂ ਉਹ ਆਪਾਂ ਸ਼ੂਗਰ ਦੀ ਬਿਮਾਰੀ ਤੋਂ ਦਾ ਵੀ ਹੱਲ ਲੱਭਿਆ ਹੋਇਆ ਹੈ ਇਸ ਨਾਲ।
ਕੀ ਪਸ਼ੂਆਂ ਦੇ ਵਿੱਚ ਵੀ ਸ਼ੂਗਰ ਦੀ ਬਿਮਾਰੀ ਹੋ ਸਕਦੀ ਹੈਗੀ ਹੈ?
ਹਾਂਜੀ, ਪਸ਼ੂਆਂ ਦੇ ਵਿੱਚ ਵੀ ਹੁੰਦੀ ਹੈ, ਛੋਟੇ ਜਾਨਵਰਾਂ ਦੇ ਵਿੱਚ ਹੁੰਦੀ ਹੈ ਇਹ ਬਿਮਾਰੀ, ਅਤੇ ਆਪਾਂ ਇਹਨੂੰ ਪੱਤਿਆਂ ਨੂੰ ਦੇ ਸਕਦੇ ਹਾਂ ਅਤੇ ਉਹ ਇਹਦੇ ਵਿੱਚ ਕਾਫੀ ਫਾਇਦੇਮੰਦ ਹੁੰਦਾ ਹੈ ਇਹ ਪੱਤਾ।
ਹੂੰ ਹੂੰ ਤੇ ਉਹਨਾਂ ਨੂੰ ਜਿਹੜੀ ਸ਼ੂਗਰ ਦੀ ਜਿਹੜੀ ਪ੍ਰੋਬਲਮ ਹੈ ਉਹ ਖਤਮ ਹੋ ਜਾਂਦੀ ਹੈਗੀ?
ਹਾਂ, ਖਤਮ ਤਾਂ ਨਹੀਂ ਹੁੰਦੀ, ਆਪਾਂ ਘਰੇਲੂ ਇਲਾਜ ਨਾਲ ਮੇਨਟੇਨ ਕਰ ਸਕਦੇ ਹਾਂ।
ਮੇਨਟੇਨ ਕਰ ਸਕਦੇ ਹੈਗੇ।
ਹਾਂਜੀ, ਜਿਵੇਂ ਆਪਾਂ ਵੀ ਰੋਜ਼ ਦਵਾਈ ਲੈਂਦੇ ਹਾਂ, ਅੰਗਰੇਜ਼ੀ ਨਾ ਲੈ ਕੇ ਆਪਾਂ ਆਹ ਲੈ ਲਈ।
ਜੀ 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 ਜੀ
ਅੰਗਰੇਜ਼ੀ ਦੇ ਤਾਂ ਉਹ ਨੁਕਸਾਨ ਹੁੰਦੇ ਨੇ, ਇਹ ਹਰਬਲ ਪਲਾਂਟ ਹੈ, ਇਹਦਾ ਘੱਟ ਸਾਈਡ ਇਫੈਕਟ।
ਜੀ ਜੀ
ਜਿਹੜਾ ਦੇਸੀ ਗੁਲਾਬ ਹੈ, ਇਹ ਵੀ ਕਾਫੀ ਆਪਣੀ ਜਨਰਲ ਟੋਨਿਕ ਦੇ ਵਜੋਂ ਕੰਮ ਕਰਦਾ। ਜੇ ਆਪਾਂ ਇਹਦੇ ਪੱਤਿਆਂ ਦਾ ਜਾਂ ਇਹਦੇ ਫੁੱਲਾਂ ਦਾ ਗੁਲਕੰਦ ਬਣਾ ਕੇ ਖਾਂਦੇ ਹਾਂ ਤਾਂ ਕਾਫੀ ਯੂਸਫੁਲ ਹੁੰਦਾ ਜਾਨਵਰਾਂ ਲਈ ਵੀ ਅਤੇ ਆਪਣੇ ਲਈ ਵੀ।
ਜੀ।
ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਮੈਡਮ, ਇਨਸਾਨ ਅਗਰ ਇਸ ਦਾ ਗੁਲਕੰਦ ਬਣਾ ਕੇ ਖਾ ਲੈਂਦਾ ਤਾਂ ਉਹਨੂੰ ਵੀ ਕਈ ਪ੍ਰੋਬਲਮ ਤੋਂ ਮੁਕਤੀ ਮਿਲ ਜਾਂਦੀ ਹੈ। ਕਿ ਇਹ ਜਾਨਵਰਾਂ ਦੇ ਵਿੱਚ ਵੀ ਓਨਾ ਹੀ ਫਾਇਦੇਮੰਦ ਹੈ?
ਹਾਂਜੀ, ਜਾਨਵਰਾਂ ਦੇ ਵਿੱਚ ਵੀ ਫਾਇਦਾ ਕਰਦਾ ਹੈ।
ਬਹੁਤ ਬਹੁਤ ਸ਼ੁਕਰੀਆ ਸਲੋਨੀ ਜੀ, ਤੁਸੀਂ ਬਹੁਤ ਹੀ ਕੰਮ ਵਾਲੀਆਂ ਗੱਲਾਂ ਦੱਸੀਆਂ, ਜਿੱਥੇ ਕਿਸਾਨਾਂ ਨੂੰ ਆਮ ਤੌਰ 'ਤੇ ਆਪਣੇ ਜਾਨਵਰਾਂ ਦਾ ਟਰੀਟਮੈਂਟ ਕਰਾਉਣ ਦੇ ਲਈ ਹਮੇਸ਼ਾ ਅੰਗਰੇਜ਼ੀ ਦਵਾਈਆਂ ਦਾ ਸਹਾਰਾ ਲੈਣਾ ਪੈਂਦਾ ਸੀਗਾ, ਜੋ ਇੱਕ ਕਿਤੇ ਨਾ ਕਿਤੇ ਜਾ ਕੇ ਬਹੁਤ ਹੀ ਜ਼ਿਆਦਾ ਇੱਕ ਕੀਮਤੀ ਵੀ ਸੀਗੀਆਂ। ਤੁਸੀਂ ਆਯੁਰਵੈਦਿਕ ਦਵਾਈਆਂ ਜਿਹੜੀਆਂ ਕਿ ਕੁਦਰਤੀ ਤਰੀਕੇ ਦੇ ਨਾਲ ਇੱਥੇ ਤੁਸੀਂ ਉਗਾ ਕੇ, ਉਹਨਾਂ ਨੂੰ ਬੂਟੇ ਵਗੈਰਾ ਦੇ ਕੇ, ਉਹਨਾਂ ਦੇ ਦੁਧਾਰੂ ਪਸ਼ੂਆਂ ਨੂੰ ਉਹਨਾਂ ਦਵਾਈਆਂ ਦੇ ਨਾਲ ਉਹਨਾਂ ਨੂੰ ਉਹਨਾਂ ਰੋਗਾਂ ਤੋਂ ਮੁਕਤੀ ਕਿਸ ਤਰ੍ਹਾਂ ਹੁੰਦੀ ਹੈ, ਉਹਦੇ ਬਾਰੇ ਡਿਟੇਲ ਦੇ ਵਿੱਚ ਦੱਸਿਆ। ਅਗਰ ਤੁਹਾਡੇ ਵੀ ਜਾਨਵਰਾਂ ਨੂੰ ਅਗਰ ਕੁਛ ਵੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ, ਜਿਸ ਤਰ੍ਹਾਂ ਦੀਆਂ ਬਿਮਾਰੀਆਂ ਦੀ ਡਿਟੇਲ ਮੈਡਮ ਨੇ ਦੱਸੀ ਹੈ, ਤੁਸੀਂ ਅਗਰ ਉਹਨਾਂ ਨੂੰ, ਆਪਣੇ ਜਾਨਵਰਾਂ ਨੂੰ ਉੱਦਾਂ ਦੀਆਂ ਪ੍ਰੋਬਲਮ ਤੋਂ, ਉੱਦਾਂ ਦੀਆਂ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਤੁਸੀਂ ਵੀ ਆਯੁਰਵੈਦਿਕ ਦਵਾਈਆਂ, ਆਯੁਰਵੈਦਿਕ ਬੂਟਿਆਂ ਦੇ ਨਾਲ ਆਪਣੇ ਜਾਨਵਰਾਂ ਨੂੰ ਬਚਾ ਸਕਦੇ ਹੋ ਅਤੇ ਤੁਹਾਡੇ ਜਾਨਵਰ ਤੁਹਾਨੂੰ ਵਧੀਆ ਹੀ ਆਪਣਾ ਰਿਜ਼ਲਟ ਦੇਣਗੇ, ਵਧੀਆ ਦੁੱਧ ਦੇਣਗੇ। ਅਤੇ ਇਸ ਦੇ ਨਾਲ ਹੀ ਕੈਮਰਾ ਪਰਸਨ ਰਾਕੇਸ਼ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।